ਆਕਟਰ 2024 ਨੂੰ ਮਹਿਤਪੁਰ ਕਸਰਾ ਵਿੱਚ ਪੀਆ ਨੈਸ਼ਨਲ ਬੈਂਕ ਦੇ ਬਾਰੇ ਇੱਕ ਲੜੀ ਕਸ਼ਮੀਰਪੁਰ ਪਤਨੀ ਮੱਗਰ ਸਿੰਘ ਜੋ ਕਾਫੀ ਏਜਡੀ ਹੈ ਤੇ 40000 ਰੁਪਏ ਉਹਨੇ ਬੈਂਕ ਚੋਂ ਕਢਾਇਆ ਸੀ ਉਸ ਦਿਨ ਕੋਈ ਨਾਮ ਨੂੰ ਵਿਅਕਤੀਆਂ ਨੇ ਔਰ ਔਰਤਾਂ ਨੇ ਉਹਦੇ ਜਿਹੜੇ 40000 ਉਹ ਕਿਸੇ ਤੇਜਾਰ ਹਥਿਆਰ ਨਾਲ ਕੋਲੇ ਸੀ ਉਹ ਉਸ ਦਿਨ ਤੋਂ ਲੈ ਕੇ ਬੜੀ ਘਬराई ਹੋਈ ਸੀ ਤੇ ਉਹਨੇ ਕੋ ਪੁਲਿਸ ਨੂੰ ਰਿਪੋਰਟ ਐਂਟੀਮੇਟ ਕੀਤਾ ਤੇ ਜਿਹਦੇ ਸਬੰਧੀ ਮਕਦਮਾ ਨੰਬਰ 104 ਅੰਡਰ ਸੈਕਸ਼ਨ 304 ਬੀ ਐਨ ਐਸ थाना ਮਹਿਪੁਰ ਦਾ ਦਿਕਰਾਇਆ ਜੋ ਇਸ ਇਨਵੈਸਟੀਗੇਸ਼ਨ ਨੂੰ ਸੰਗੀਤਮ ਲੈਂਦੇ ਹੋਇਆ थाना ਮਹਿਪੁਰ ਦੇ ਐਸ ਐਫ ਓ ਇੰਸਪੈਕਟਰ ਅਜੀਪਾਲ ਅਤੇ ਉਹਨਾਂ ਦੀ ਟੀਮ ਨੇ ਬਹੁਤ ਹੀ ਸਜੇ ਢੰਗ ਨਾਲ ਇਸ ਇਨਵੈਸਟੀਗੇਸ਼ਨ ਨੂੰ ਹੱਲ ਕੀਤਾ ਇਸ ਕੇਸ ਨੂੰ ਜਿਹਦੇ ਤਹਿਤ 10 ਲੇਡੀਆਂ ਪਰਵਾਸੀ ਹਨ ਸਲਾਨੀ ਭਾਵਨਾ ਅਤੇ ਨੰਨਿਆ ਸਮੇਤ ਇੱਕ ਆਟੋ ਡਰਾਈਵਰ ਦਵਿੰਦਰ ਸਿੰਘ ਇਹਨਾਂ ਨੇ ਸਾਰੇ ਕਰਤਵਾਂ ਨੂੰ ਜਾਗਨ ਦਿੱਤਾ ਸੀ ਕਿ ਇੱਥੇ ਉਹਨਾਂ ਇਨਸੀਡੈਂਟ ਕਰਨ ਤੋਂ ਬਾਅਦ ਆਟੋ 'ਚ ਸਵਾਰ ਹੋ ਕੇ ਤੇ ਆਪਣੇ ਟਿਕਾਣੇ ਤੇ ਪਹੁੰਚ ਗਏਗਾ ਜੋ ਸੈਂਟਫੇਟ ਤੇ ਤੋਂਨਕ ਤਰੀਕਿਆਂ ਨਾਲ ਇਹਨੂੰ ਰਿਸਟ੍ਰੇਟ ਕਰਕੇ ਚੰਨਾਂ ਨੂੰ ਜਿਹੜਾ ਅਸੀਂ ਗ੍ਰਿਫਤਾਰ ਕੀਤਾ ਔਰ ਇਹ ਬੜੇ ਅਪਰਾਧੀ ਕਿਸਮ ਦੇ ਲੋਕ ਨੇ ਇਹਨਾਂ ਨੇ ਬਹੁਤ ਸਾਰੀਆਂ ਘਟਨਾਵਾਂ ਨੂੰ ਜਾਗ ਨਹੀਂ ਦਿੱਤਾ ਔਰ ਇਹਨਾਂ ਦੇ ਪ੍ਰਾਣਿਕ ਮਕਾਦਮੇ ਦਰਜੇ ਜ਼ਿਲ੍ਹਾ ਚ ਬਾਹਰ ਆ ਜਾਂਦੇ ਜੋ ਥਾਣਾ ਮਹਿਪੁਰ ਨੇ ਟੀਮ ਨੇ ਬਹੁਤ ਅੱਛਾ ਕੰਮ ਕੀਤਾ ਤੇ ਜਿਲ੍ਹਾ ਜਰੰਧਾ ਅਧਿਆਤਿ ਦੇ ਮਾਨ ਜੋ ਐਸਪੀ ਸਾਹਿਬ ਸ਼੍ਰੀ ਹਰਪ੍ਰੀਤ ਕਮਤ ਸਿੰਘ ਖਾਕਰ ਜੀ ਵੱਲੋਂ ਬਹੁਤ ਹੀ ਸੱਤ ਦੇ ਦਿੱਤੇ ਗਏ ਜਿਹਦੇ ਤਹਿਤ ਇਲਾਕੇ ਨੂੰ ਕ੍ਰਾਈਮ ਫਰੀ ਰੱਖਣ ਲਈ ਪੁਲਿਸ ਵੱਲੋਂ ਹੱਥ ਅੰਦੇ ਪ੍ਰਲਿਬਿਤ ਜਾਰਗਿਆ ਧੰਨਵਾਦ